ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਜਸਵਿੰਦਰ ਸਿੰਘ ਤੁਹਾਡੇ ਲਈ ਲੈ ਕੇ ਆਇਆ ਇੱਕ ਨਵੀਂ ਵੀਡੀਓ। ਇਸ ਵੀਡੀਓ ਦੇ ਵਿੱਚ ਆਪਾਂ ਪੜ੍ਹਾਂਗੇ ਇੱਕ ਰਚਨਾ ਜੋ ਕਿ ਮਾਸਟਰ ਜਗਮਿੰਦਰਪਾਲ ਸਿੰਘ ਬਰਾਸ, ਜੋ ਕਿ ਧਨੇਠਾ ਪਟਿਆਲਾ ਤੋਂ ਨੇ, ਸਾਨੂੰ ਲਿਖ ਕੇ ਉਹਨਾਂ ਨੇ ਭੇਜੀ ਹੈ। ਸੋ ਦੋਸਤੋ, ਇਸ ਰਚਨਾ ਦੇ ਵਿੱਚ ਇੱਕ ਕੌੜਾ ਸੱਚ ਵੀ ਹੈ ਤੇ ਇੱਕ ਸੁਪਨਾ ਵੀ ਹੈ। ਉਹ ਸੁਪਨਾ ਕੀ ਹੈ ਤੇ ਅਖੀਰ ਤੇ ਇੱਕ ਸੱਚ ਕੀ ਹੁੰਦਾ ਹੈ, ਉਹ ਆਪਾਂ ਸਾਰੇ ਸੁਣਾਂਗੇ। ਸੋ ਬੜੇ ਹੀ ਖੂਬਸੂਰਤ ਸ਼ਬਦ ਉਹਨਾਂ ਨੇ ਲਿਖੇ ਨੇ ਤੇ ਇਸ ਵਿੱਚ ਕੋਈ ਸ਼ੱਕ ਨਹੀਂ ਕਿ ਅੱਜ ਦੇ ਸਮੇਂ ਤੇ ਇਹ ਸ਼ਬਦ ਪੂਰੇ ਢੁਕਦੇ ਨੇ, ਖਾਸ ਕਰਕੇ ਉਹਨਾਂ ਲਈ ਜਿਹੜੇ ਬੱਚੇ ਸਾਡੇ ਬਾਹਰ ਗਏ ਨੇ। ਆਓ ਆਪਾਂ ਸੁਣਦੇ ਹਾਂ ਕੀ ਲਿਖਦੇ ਨੇ। ਕਹਿੰਦੇ, ਘਰ ਆਪਣੇ ਤੋਂ ਦੂਰ ਹੋ ਗਿਆ, ਡਾਢਾ ਮੈਂ ਮਜਬੂਰ ਹੋ ਗਿਆ। ਮਾਂ ਮੇਰੀ ਦਾ ਸੁਪਨਾ ਆਇਆ, ਸੁਪਨੇ ਵਿੱਚ ਉਸ ਸਾਗ ਬਣਾਇਆ। ਦੇਸੀ ਘਿਓ ਦਾ ਲਾ ਕੇ ਤੜਕਾ, ਨਾਲ ਮੱਕੀ ਦੀ ਰੋਟੀ ਦੇ ਉਸ ਆਪਣੇ ਹੱਥੀਂ ਆਪ ਖਵਾਇਆ। ਰਾਣੀ ਭੈਣ ਬੰਨ੍ਹ ਰੱਖੜੀ ਗੁੱਟ ਤੇ, ਮੱਥੇ ਮੇਰੇ ਟਿੱਕਾ ਲਾਇਆ। ਪਿਆਰ ਨਾਲ ਉਸ ਚੁੰਮ ਕੇ ਮੱਥਾ, ਮਿੱਠਾ ਮੂੰਹ ਮੇਰਾ ਕਰਵਾਇਆ। ਮੈਂ ਦੇ ਕੇ ਉਸ ਨੂੰ ਨੋਟ ਸੌਆਂ ਦਾ, ਘੁੱਟ ਕਾਲਜੇ ਦੇ ਨਾਲ ਲਾਇਆ। ਕੁਝ ਚਿਰ ਪਿੱਛੋਂ ਬਾਪੂ ਆ ਗਿਆ, ਉਸਨੇ ਘੁੱਟ ਗਲੇ ਨਾਲ ਲਾਇਆ। ਲੈ ਗੋਦੀ ਵਿੱਚ ਲਾਡ ਲਡਾ ਕੇ ਵੱਖਰਾ ਇੱਕ ਅਹਿਸਾਸ ਕਰਾਇਆ। ਗਲ ਲੱਗ ਬਾਪੂ ਦੇ ਇੰਜ ਲੱਗਾ, ਗਲ ਲੱਗ ਬਾਪੂ ਦੇ ਇੰਜ ਲੱਗਾ, ਜਿਉਂ ਵਿੱਚ ਸਵਰਗਾਂ ਮੈਂ ਘੁੰਮ ਆਇਆ। ਖੋਲ੍ਹ ਮੱਝਾਂ ਦੇ ਸੰਗਲ ਦਾਦੇ, ਨਾਲ ਡੰਗੋਰੀ ਮੂਹਰੇ ਲਾਈਆਂ। ਰੂਪੋਂ ਵਾਲੇ ਟੋਭੇ ਦੇ ਵਿੱਚ ਭੱਜੀਆਂ ਭੱਜੀਆਂ ਉਹ ਸੀ ਆਈਆਂ। ਕਹਿੰਦੇ, ਪੂਛ ਬੂਰੀ ਦੀ ਫੜ ਕੇ ਮੈਂ ਫਿਰ ਮਿੱਤਰੋ ਤਾਰੀਆਂ ਖੂਬ ਲਗਾਈਆਂ। ਚਿਮਨੀ ਟੀਕਾ ਬਾਜਾ ਡਿਪਟੀ ਵੇਖ ਕੇ ਮੈਂ ਸੀ ਗਦਗਦ ਹੋਇਆ। ਪਾ ਕੇ ਜੱਫੀ ਬਾਬੇ ਬੋਹੜ ਨੂੰ ਭੁੱਬਾਂ ਮਾਰ ਕੇ ਮੈਂ ਸੀ ਰੋਇਆ। ਜੇਠ ਹਾੜ੍ਹ ਦੀਆਂ ਧੁੱਪਾਂ ਦੇ ਵਿੱਚ ਜਿਸ ਦੀ ਛਾਵੇਂ ਮੈਂ ਸੀ ਸੋਇਆ। ਅੱਗੇ ਲਿਖਦੇ ਨੇ, ਕਹਿੰਦੇ, ਰੂਹ ਮੇਰੀ ਉੱਥੋਂ ਖੇਤ ਨੂੰ ਹੋ ਗਈ, ਰੂਹ ਮੇਰੀ ਉੱਥੋਂ ਖੇਤ ਨੂੰ ਹੋ ਗਈ, ਹੇਠ ਟਾਹਲੀ ਦੇ ਆਣ ਖਲੋ ਗਈ। ਵੇਖ ਕੇ ਕਿੱਲਾ ਵੇਚਿਆ ਹੋਇਆ, ਪਲ ਭਰ ਦੇ ਲਈ ਸੁੰਨ ਜਿਹੀ ਹੋ ਗਈ। ਢੱਠਿਆ ਹੋਇਆ ਵੇਖ ਬਖੂਹਾ, ਅੱਖ ਮੇਰੀ ਸੀ ਆਪੇ ਚੋ ਗਈ। ਸੋ ਇਹ ਸੁਪਨਾ ਬਿਆਨ ਕੀਤਾ। ਇਸ ਤੋਂ ਅੱਗੇ ਹਕੀਕਤ ਕੀ ਹੋਈ ਹੈ ਉਹ ਦੱਸਦੇ ਨੇ। ਕਹਿੰਦੇ, ਘੰਟੀ ਤਦ ਨੂੰ ਫੋਨ ਦੀ ਵੱਜ ਗਈ, ਘੰਟੀ ਤਦ ਨੂੰ ਫੋਨ ਦੀ ਵੱਜ ਗਈ, ਬੇਬੇ ਕਹਿੰਦੇ ਦੁਨੀਆ ਛੱਡ ਗਈ। ਮੈਂ ਸੀ ਗਮਾਂ ਦੇ ਵਿੱਚ ਖੋ ਗਿਆ, ਉਧਰੋਂ ਟਾਈਮ ਸ਼ਿਫਟ ਦਾ ਹੋ ਗਿਆ। ਰੋਂਦਾ ਰੋਂਦਾ ਕੰਮ ਤੇ ਆਇਆ, ਰੋਂਦਾ ਰੋਂਦਾ ਕੰਮ ਤੇ ਆਇਆ, ਕਿਸੇ ਨਾ ਮੈਨੂੰ ਚੁੱਪ ਕਰਾਇਆ। ਕਹਿੰਦੇ, ਆਪਣਿਆਂ ਦੇ ਸੰਗ ਭਾਵੇ ਮਾਇਆ, ਬਿਨ ਆਪਣਿਆਂ ਕੀ ਕਰਨੀ ਮਾਇਆ। ਸੋਚਦਾ ਸੋਚਦਾ ਘਰ ਨੂੰ ਆਇਆ, ਸੋਚਦਾ ਸੋਚਦਾ ਘਰ ਨੂੰ ਆਇਆ। ਸੋ ਬਹੁਤਿਆਂ ਨਾਲ ਇਹ ਹਾਲਾਤ ਵਾਪਰਦੇ ਨੇ।
ਜਿਨ੍ਹਾਂ ਦੇ ਮਾਂ ਪਿਓ ਜਾਂ ਭੈਣ ਭਰਾ ਰਿਸ਼ਤੇਦਾਰ ਬਾਹਰ ਗਿਆਂ ਦੇ ਵਿਛੜ ਜਾਂਦੇ ਨੇ ਤੇ ਉਹਨਾਂ ਨੂੰ ਕੰਮ ਵੀ ਕਰਨਾ ਪੈਂਦਾ, ਕੰਮ ਤੇ ਹੌਸਲਾ ਰੱਖ ਕੇ ਜਾਣਾ ਵੀ ਪੈਂਦਾ। ਸੋ ਇਹ ਵੀ ਸੱਚ ਹੈ, ਆਪਾਂ ਸਾਰੇ ਜਾਣਦੇ ਹਾਂ ਕਿ ਇੱਥੇ ਸਾਡੇ ਭੈਣ ਭਰਾ ਰਿਸ਼ਤੇਦਾਰ ਸਭ ਹੁੰਦੇ ਨੇ, ਸਾਨੂੰ ਹੌਸਲਾ ਮਿਲਦਾ ਹੈ, ਪਰ ਬਾਹਰ ਗਿਆ ਨਾਲ ਜਦੋਂ ਕੋਈ ਵਿਛੜ ਜਾਂਦਾ ਹੈ ਤਾਂ ਸਾਨੂੰ ਚੁੱਪ ਕਰਾਉਣ ਵਾਲਾ ਵੀ ਕੋਈ ਨਹੀਂ ਹੁੰਦਾ। ਸੋ ਬੜੇ ਖੂਬਸੂਰਤ ਅੰਦਾਜ਼ ਦੇ ਵਿੱਚ ਲਿਖਾਰੀ ਨੇ ਪਹਿਲਾਂ ਸੁਪਨਾ ਬਿਆਨ ਕੀਤਾ ਤੇ ਘੰਟੀ ਫੋਨ ਦੀ ਵੱਜਦੀ ਹੈ, ਉਸ ਤੋਂ ਬਾਅਦ ਸੁਪਨਾ ਟੁੱਟਦਾ ਹੈ ਤੇ ਐਸੀ ਅਣਹੋਣੀ ਖਬਰ ਮਿਲਦੀ ਹੈ ਜੋ ਸਹਿਣ ਤੋਂ ਪਰੇ ਹੈ। ਸੋ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਇੱਦਾਂ ਦਾ ਕਿਸੇ ਨਾਲ ਨਾ ਵਾਪਰੇ। ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।